ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਕਹਾਣੀ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਕਹਾਣੀ ਦਾ। ਚੰਦ ਸਿਉਂ ਦੇ ਕੋਲੇ ਤੀਹ ਕਿੱਲੇ ਜ਼ਮੀਨ ਹੁੰਦੀ ਹੈ ਅਤੇ ਉਹਦੇ ਇੱਕੋ ਹੀ ਪੁੱਤ ਹੁੰਦਾ ਹੈ, ਹੋਰ ਕੋਈ ਨਾ ਧੀ ਹੁੰਦੀ ਹੈ ਨਾ ਪੁੱਤ ਹੁੰਦਾ। ਬਹੁਤ ਸੋਹਣਾ ਮੁੰਡਾ, ਪੜ੍ਹਿਆ ਲਿਖਿਆ। ਤਾਂ ਉਹ ਜਿਵੇਂ ਕਹਿੰਦੇ ਨੇ ਵੀ ਜਦੋਂ ਘਰੇ ਬਾਹਲੀ ਪੂੰਜੀ ਹੁੰਦੀ ਹੈ ਨਾ, ਮਾਇਆ ਬਾਹਲੀ ਹੋਵੇ, ਪੁੱਤ ਇਕੱਲਾ ਹੋਵੇ, ਫੇਰ ਮਾਵਾਂ ਪੁੱਤਾਂ ਨੂੰ ਥੋੜ੍ਹਾ ਜਿਹਾ ਲਾਡ ਲਡਾ ਕੇ ਮੇਰੇ ਇਕੱਲਾ ਮੇਰੇ ਇਕੱਲਾ ਵਿਗਾੜ ਲੈਂਦੀਆਂ ਨੇ। ਤਾਂ ਇਸੇ ਤਰ੍ਹਾਂ ਗੁਰਦੇਵ ਕੌਰ ਨੇ ਆਪਦਾ ਮੁੰਡਾ ਲਾਡ ਲਾਡ 'ਚ ਇਕੱਲਾ ਇਕੱਲਾ ਕਹਿ ਕੇ ਹੀ ਉਹ ਜਿੰਨੇ ਮੰਗਦਾ ਉਨੇ ਹੀ ਦੇ ਦਿੰਦੀ, ਜਿੰਨੇ ਮੰਗਦਾ ਉਨੇ ਹੀ ਦੇ ਦਿੰਦੀ, ਗਲਤ ਢਾਣੀ 'ਚ ਪਾ ਲਿਆ। ਮਾਂ ਪਿਓ ਤਾਂ ਕੋਈ ਨਹੀਂ ਚਾਹੁੰਦਾ ਹੁੰਦਾ ਵੀ ਮੇਰੀ ਔਲਾਦ ਵਿਗੜੇ, ਪਰ ਉਹਨੂੰ ਮਾਇਆ ਹੀ ਅੰਮਣ ਮੱਤੀ ਘਰੋਂ ਮਿਲੀ ਗਈ, ਮੁੰਡਾ ਗਲਤ ਰਾਹ ਪੈ ਗਿਆ। ਇੰਨਾ ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਮੁੰਡਾ ਹੁਣ ਨਸ਼ੇ ਕਰਨ ਲੱਗ ਗਿਆ। ਪਿੰਡ 'ਚ ਹੀ ਢਾਣੀ ਬਣਾਈ ਹੋਈ। ਤਾਂ ਮਾਂ ਪਿਓ ਨੇ ਬਹੁਤ ਸਮਝਾਇਆ, ਨਾ ਹਟਿਆ। ਹੁਣ ਗੁਰਦੇਵ ਕੌਰ ਕਹਿੰਦੀ ਆਪਦੇ ਘਰ ਵਾਲੇ ਨੂੰ, ਚੰਦ ਸਿਉਂ ਨੂੰ, ਕਹਿੰਦੀ ਜੇ ਆਪਾਂ ਕੁੜੀ ਇਹ ਮੁੰਡੇ ਦਾ ਵਿਆਹ ਕਰ ਦਈਏ ਵੀ ਜਿਹੜੀ ਕੁੜੀ ਆਊਗੀ ਖਬਰ ਹੈ ਉਹ ਤੋਂ ਸਮਝ ਜੇ ਇਹ, ਆਪਾਂ ਤੋਂ ਤਾਂ ਸੁਣਦਾ ਨਹੀਂ ਗੱਲ। ਕਿਉਂ ਅਕਸਰ ਇਹ ਦੇਖਿਆ ਗਿਆ ਵੀ ਜਦੋਂ ਬੱਚੇ ਐਂ ਵਿਗੜਦੇ ਨੇ ਨਾ ਪੁੱਤ, ਫਿਰ ਮਾਵਾਂ ਇਹੀ ਸਟੈਪ ਲੈਂਦੀਆਂ ਨੇ ਵੀ ਹੁਣ ਇਹਦਾ ਵਿਆਹ ਕਰ ਦਿਉ, ਖਬਰ ਹੈ ਸੁਧਰ ਜੇ। ਸੁਧਰਨ ਵਾਲਾ ਤਾਂ ਹੁੰਦਾ ਵੀ ਹੋਣਾ ਕੋਈ ਕੋਈ, ਪਰ ਮੈਂ ਤਾਂ ਕਦੇ ਸੁਧਰਿਆ ਦੇਖਿਆ ਨਹੀਂ ਕੋਈ। ਚਲੋ ਹੁਣ ਇਸੇ ਤਰ੍ਹਾਂ ਉਹਦਾ ਘਰ ਵਾਲਾ ਚੰਦ ਸਿਉਂ ਵੀ ਮੰਨ ਜਾਂਦਾ ਵੀ ਗੱਲ ਤਾਂ ਠੀਕ ਹੈ, ਵੀ ਕੀ ਪਤਾ ਸੁਧਰ ਜੇ, ਬੰਦੇ ਨੂੰ ਆਸ ਹੁੰਦੀ ਹੈ। ਚਲੋ ਹੁਣ ਉਹ ਆਪਦੇ ਸਹੁਰੀ ਜਾਂਦਾ ਚੰਦ ਸਿਉਂ, ਆਪਦੀ ਸਾਲੇ ਨੂੰ ਅਤੇ ਸਾਲੇਹਾਰ ਨੂੰ ਬਿਠਾ ਕੇ ਦੱਸਦਾ ਵੀ ਦੇਖੋ ਮੁੰਡਾ ਗਾ ਆਪਣਾ ਨਸ਼ੇ ਪੱਤਿਆਂ 'ਤੇ ਲੱਗਿਆ ਹੋਇਆ, ਚਿੱਟਾ ਖਾਂਦਾ ਪੀਂਦਾ, ਵੀ ਜੇ ਆਪਾਂ ਉਹਦਾ ਵਿਆਹ ਕਰ ਦਈਏ ਤਾਂ ਖਬਰ ਹੈ ਉਹ ਸੁਧਰ ਹੀ ਜਾਵੇ। ਉਹ ਵੀ ਉਹਦੀ ਹਾਂ 'ਚ ਹਾਂ ਮਿਲਾ ਦਿੰਦੇ ਨੇ। ਤਾਂ ਚੰਦ ਸਿੰਘ ਦੀ ਸਾਲੇਹਾਰ ਕਹਿਣ ਲੱਗੀ ਵੀ ਕੋਈ ਨਾ ਬਾਈ, ਮੇਰੇ ਪੇਕੀ ਸਾਡੇ ਗੁਆਂਢ 'ਚ ਬਹੁਤ ਸੋਹਣੀਆਂ ਅਤੇ ਸਿਆਣੀਆਂ ਨੇ ਕੁੜੀਆਂ, ਗਰੀਬ ਨੇ ਉਹ, ਤਿੰਨ ਧੀਆਂ ਨੇ ਉਹਨਾਂ ਦੇ, ਵੀ ਮੈਂ ਉੱਥੇ ਜਾ ਕੇ ਆਉਂਦੀ ਹਾਂ, ਉਹਨਾਂ ਨਾਲ ਗੱਲਬਾਤ ਕਰਦੀ ਹਾਂ ਵੀ ਉਹ ਰਿਸ਼ਤਾ ਕਰਾਉਂਦੇ ਆ।
ਚਲੋ ਜੀ, ਉਹ ਜਾਂਦੀ ਹੈ, ਜਾ ਕੇ ਦੱਸਦੀ ਹੈ ਉਹਨਾਂ ਨੂੰ ਵੀ ਐਡੀ ਕੋਠੀ ਪਾਈ ਹੋਈ ਹੈ, ਤੀਹ ਕਿੱਲੇ ਜ਼ਮੀਨ ਹੈ, ਮੁੰਡਾ ਪੜ੍ਹਿਆ ਲਿਖਿਆ ਬਹੁਤ ਸੋਹਣਾ ਹੈ। ਉਹ ਕਹਿਣ ਲੱਗੇ, ਕੁੜੀ ਦਾ ਬਾਪ ਕਹਿੰਦਾ ਵੀ ਜਿਹਦੇ ਭਾਈ ਇੰਨਾ ਕੁਛ ਹੈ ਵੀ ਫਿਰ ਉਹ ਮੇਰਾ ਗਰੀਬ ਦਾ ਰਿਸ਼ਤਾ ਕਿਉਂ ਲੈਣਗੇ, ਸਾਡੇ ਤਾਂ ਆਹ ਦੋ ਕਮਰੇ ਨੇ ਟੁੱਟੇ ਫੁੱਟੇ ਇਹ ਵੀ, ਵੀ ਉਹ ਕੋਠੀਆਂ ਵਾਲਾ ਫਿਰ ਮੇਰੀ ਕੁੜੀ ਦਾ ਕਿਉਂ ਰਿਸ਼ਤਾ ਮੰਗਦਾ। ਉਹ ਕਹਿਣ ਲੱਗੀ ਵੀ ਬਾਈ ਉਹ ਐਂ ਕਹਿੰਦਾ ਵੀ ਮੇਰੇ ਘਰੇ ਤਾਂ ਸਾਰਾ ਕੁਛ ਹੈ, ਵੀ ਸੋਹਣੀ ਹੋਵੇ ਕੁੜੀ ਅਤੇ ਸਿਆਣੀ ਹੋਵੇ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਕਹਿੰਦੀ ਉਹ ਖੁੱਲ੍ਹੇ ਦਿਲ ਵਾਲੇ ਬੰਦੇ ਨੇ ਬਾਈ, ਮੇਰੀ ਨਣਦ ਦਾ ਹੀ ਮੁੰਡਾ, ਕਹਿੰਦੀ ਬਈ ਰਿਸ਼ਤੇਦਾਰੀ 'ਚ ਤਾਂ ਸਾਕ ਕਹਿੰਦੀ ਭਾਲੇ ਨਹੀਂ ਥਿਆਉਂਦੇ ਉਹਨਾਂ ਨੂੰ। ਭਾਈ ਵਡਿਆ ਵਡੂ ਕੇ ਉੱਧਰ ਉੱਧਰ ਹੀ ਜਦੋਂ ਦੇਖ ਦਿਖਾਈ ਕਰ ਲਈ, ਸਾਰਿਆਂ ਨੂੰ ਪਸੰਦ ਆ ਗਈਆਂ ਦੋਹਾਂ ਧਿਰਾਂ ਨੂੰ ਗੱਲਬਾਤ, ਰਿਸ਼ਤਾ ਹੋ ਗਿਆ। ਫੇਰ ਵੀ ਕੁੜੀ ਦਾ ਪਿਓ ਕਹਿਣ ਲੱਗਿਆ, ਘਰੇ ਆਪਦੇ ਗੱਲ ਕਰਦਾ ਵੀ ਆਪਾਂ ਤਾਂ ਕੋਈ ਕਿਸੇ ਤੋਂ ਦੱਸ ਪੁੱਛ ਵੀ ਨਹੀਂ ਕਰੀ, ਵੀ ਕੋਈ ਕਾਣ ਮੀਣ ਹੋਊ ਵੀ ਜਿਹੜਾ ਉਹਨਾਂ ਨੇ ਆਪਣਾ ਰਿਸ਼ਤਾ ਲਿਆ। ਤਾਂ ਉੱਧਰੋਂ ਉਹਦੇ ਘਰ ਵਾਲੀ ਕਹਿੰਦੀ ਵੀ ਤੂੰ ਚੁੱਪ ਕਰਕੇ ਕਰ ਦੇ, ਇੰਨਾ ਵਧੀਆ ਰਿਸ਼ਤਾ ਆਪਾਂ ਨੂੰ ਕੁੜੀ ਸੋਹਣੀ ਸੁਨੱਖੀ ਕਰਕੇ ਸਿਆਣੀ ਕਰਕੇ ਰਿਸ਼ਤਾ ਆਇਆ, ਵੀ ਉਹ ਪਿੰਡ ਦੀ ਤਾਂ ਧੀ ਆ ਜਿਹੜੀ ਕਰਾਉਂਦੀ ਹੈ, ਉਹ ਆਪਾਂ ਨੂੰ ਦੱਸ ਕੇ ਗਈ ਆ ਵੀ ਉਹ ਤਾਂ ਖੁੱਲ੍ਹੇ ਦਿਲ ਵਾਲੇ ਬੰਦੇ ਨੇ, ਵੀ ਉਹਨਾਂ ਦੇ ਤਾਂ ਇੰਨਾ ਕੁਛ ਹੈ ਘਰੇ, ਵੀ ਉਹਨਾਂ ਨੂੰ ਦੇਣ ਲੈਣ ਦਾ ਕੋਈ ਲਾਲਚ ਨਹੀਂ ਆਪਣਾ। ਕਹਿੰਦੀ ਜੇ ਇੱਕ ਵਿਆਹੀ ਗਈ ਵਧੀਆ ਘਰੇ, ਖਬਰ ਦੂਜੀਆਂ ਦਾ ਵੀ ਰਾਹ ਖੁੱਲ੍ਹ ਜੇ ਕੋਈ ਐਂ ਤਕੜੇ ਘਰੇ। ਚਲੋ ਹਰੇਕ ਬੰਦਾ ਹੀ ਸੋਚਦਾ। ਹੁਣ ਜੀ ਉਹ ਵਿਆਹ ਕਰ ਦਿੰਦੇ ਨੇ, ਵਿਆਹ ਹੋ ਜਾਂਦਾ। ਜਦੋਂ ਕੁੜੀ ਸਹੁਰੀ ਜਾਂਦੀ ਹੈ ਤਾਂ ਉੱਥੇ ਦਾ ਮਾਹੌਲ ਦੇਖਦੀ ਹੈ, ਉਹਦੇ ਵੀ ਮਨ 'ਚ ਆਉਂਦੀ ਹੈ ਗੱਲ ਵੀ ਕੋਈ ਘਾਟ ਵਾਧ ਤਾਂ ਹੈਗੀ ਆ, ਵੀ ਐਡੀ ਕੋਠੀ ਪਾਈ ਆ, ਇੰਨੀ ਜਾਇਦਾਦ, ਇੰਨਾ ਸੋਹਣਾ ਪਰਿਵਾਰ ਹੈ, ਵੀ ਮੈਨੂੰ ਇਹ ਕਿਉਂ ਚੁਣਿਆ ਇਹਨਾਂ ਨੇ? ਕਿਉਂ ਕੁੜੀ ਸਿਆਣੀ ਤੀ, ਜਿਹੜਾ ਸਮਝਦਾਰ ਧੀ ਪੁੱਤ ਹੁੰਦਾ ਉਹ ਤਾਂ ਸਮਝਦਾ ਗੱਲਾਂ ਬਾਤਾਂ ਨੂੰ। ਤਾਂ ਹੁਣ ਦੂਜੇ ਦਿਨ ਵਾਪਸੀ 'ਤੇ ਗੇੜਾ ਮਾਰ ਜਾਂਦੇ ਨੇ। ਜਦੋਂ ਜਾਂਦੇ ਨੇ ਤਾਂ ਚਲੋ ਮੇਲ ਗੇਲ ਆਇਆ ਹੁੰਦਾ, ਸਾਰਾ ਤੁਰ ਜਾਂਦਾ ਜਦੋਂ, ਤਾਂ ਹੁਣ ਘਰ ਦਾ ਘਰ ਹੀ ਹੁੰਦਾ। ਤਾਂ ਕੀ ਦੇਖਦੀ ਹੈ ਕੁੜੀ ਵੀ ਰਾਤ ਨੂੰ ਮੁੰਡਾ ਇੱਕ ਇੱਕ ਡੇਢ ਡੇਢ ਵਜੇ ਆਉਂਦਾ ਰੱਜਿਆ ਰਜਾਇਆ। ਇੱਕ ਦਿਨ ਉਹਨੇ ਸੋਚਿਆ ਕੁੜੀ ਨੇ ਪਹਿਲੇ ਦਿਨ ਤਾਂ ਵੀ ਚੱਲ ਵਿਆਹ ਹੋਇਆ ਇਹਦਾ ਨਵਾਂ ਨਵਾਂ, ਵੀ ਦੋਸਤਾਂ ਮਿੱਤਰਾਂ ਨੇ ਪਾਰਟੀ ਪੂਰਟੀ ਲੈ ਲਈ ਹੋਊ ਇਹ ਤੋਂ, ਵੀ ਖਾ ਪੀ ਕੇ ਆ ਗਿਆ ਹੋਊ। ਜਦੋਂ ਦੂਜੇ ਦਿਨ ਵੀ ਇਹੀ ਹੁੰਦਾ, ਉਹ ਫੇਰ ਇਹੀ ਸੋਚ ਲੈਂਦੀ ਹੈ ਵੀ ਚੱਲ ਪਿੰਡ ਦਾ ਕੰਮ ਆ, ਵੀ ਦਿਨ ਹੋਣਗੇ ਪਾਰਟੀਆਂ ਵਾਲੇ।
ਉਹਨੂੰ ਹਫ਼ਤਾ ਲੰਘ ਜਾਂਦਾ ਇਹੀ ਦੇਖਦੀ ਨੂੰ। ਜਦੋਂ ਇੱਕ ਹਫ਼ਤਾ ਲੰਘਦਾ ਤਾਂ ਮੁੰਡੇ ਨੂੰ ਬਿਠਾਉਂਦੀ ਹੈ ਫਿਰ ਉਹ ਤੜਕੇ ਨੂੰ ਜਦੋਂ ਉੱਠਦਾ ਉਹ, ਉਹਨੂੰ ਕਹਿਣ ਲੱਗੀ ਵੀ ਦੇਖ ਵੀ ਮੈਨੂੰ ਅੱਠ ਦਿਨ ਹੋ ਗਏ ਦੇਖਦੀ ਨੂੰ ਤੈਨੂੰ, ਵੀ ਤੂੰ ਤੈਂ ਮੈਨੂੰ ਜਮ੍ਹਾਂ ਹੀ ਨਹੀਂ ਬੁਲਾਇਆ, ਵੀ ਕੀ ਮੈਂ ਤੈਨੂੰ ਪਸੰਦ ਨਹੀਂ ਹੈਗੀ, ਵੀ ਤੂੰ ਇੰਨੇ ਰੋਜ਼ ਹੀ ਰੱਜ ਕੇ ਆਉਂਦਾ ਨਸ਼ੇ ਦਾ, ਵੀ ਨਾ ਤਾਂ ਮੈਂ ਤੂੰ ਮੇਰੇ ਕਦੇ ਕੋਲ ਬੈਠ ਕੇ ਮੈਨੂੰ ਤਾਂ ਆਪਦੇ ਦਿਲ ਦੀ ਗੱਲ ਦੱਸੀ ਹੈ, ਨਾ ਕਦੇ ਮੇਰੇ ਦਿਲ ਦੀ ਗੱਲ ਪੁੱਛੀ ਹੈ, ਕੀ ਮੈਂ ਤੈਨੂੰ ਪਸੰਦ ਨਹੀਂ, ਤੇਰੇ ਘਰਦਿਆਂ ਨੇ ਧੱਕੇ ਨਾਲ ਕਰਿਆ। ਉਹਨੂੰ ਕਹਿੰਦਾ ਜ਼ਿਆਦੇ ਨਾ ਬੋਲ, ਮੇਰੀ ਮਾਂ ਨਾ ਬਣਨ ਦੀ ਕੋਸ਼ਿਸ਼ ਕਰ, ਐਂ ਮੇਰੀ ਮਾਂ ਘੂਰਦੀ ਹੁੰਦੀ ਹੈ। ਕਹਿੰਦਾ ਮੈਂ ਤਾਂ ਵਿਆਹ ਨਹੀਂ ਸੀ ਕਰਾਉਣਾ ਚਾਹੁੰਦਾ, ਮੇਰੇ ਮਾਂ ਬਾਪ ਨੇ ਕਰਿਆ, ਹੁਣ ਉਹਨਾਂ ਨਾਲ ਹੀ ਗੱਲ ਕਰ ਤੂੰ। ਚਲੋ ਜੀ, ਉਹ ਫੇਰ ਨਹੀਂ ਬੋਲਦੀ ਵਿਚਾਰੀ। ਉਹਨੂੰ ਐਂ ਹੁੰਦਾ ਵੀ ਖਬਰ ਅੱਜ ਸੁਧਰੇ ਕੱਲ੍ਹ ਸੁਧਰੇ, ਤਾਂ ਮਹੀਨਾ ਲੰਘਾ ਦਿੰਦੀ ਹੈ। ਇੱਕ ਮਹੀਨਾ ਲੰਘਦਾ, ਮੁੰਡੇ ਨੇ ਕੁੜੀ ਨੂੰ ਪਤਨੀ ਵਾਲਾ ਕੋਈ ਅਧਿਕਾਰ ਨਹੀਂ ਦਿੱਤਾ, ਕਿਉਂ ਬੁਲਾਉਂਦਾ ਹੀ ਨਹੀਂ ਉਹਨੂੰ, ਆ ਨਸ਼ੇ 'ਚ ਆਇਆ ਹੁੰਦਾ। ਤਾਂ ਹੁਣ ਕੁੜੀ ਇੱਕ ਦਿਨ ਆਪਦੀ ਸੱਸ ਨੂੰ ਕਹਿੰਦੀ, ਕਹਿੰਦੀ ਬੇਬੇ ਵੀ ਕੀ ਇਹ ਰੋਜ਼ ਹੀ ਐਂ ਕਰਦਾ, ਵੀ ਮੈਨੂੰ ਤਾਂ ਇੱਕ ਮਹੀਨਾ ਹੋ ਗਿਆ ਦੇਖਦੀ ਨੂੰ, ਵੀ ਇਹ ਰੋਜ਼ ਹੀ ਰੱਜਿਆ ਆਉਂਦਾ, ਵੀ ਮੈਨੂੰ ਤਾਂ ਉਹਨੇ ਕਦੇ ਬੁਲਾਇਆ ਹੀ ਨਹੀਂ ਅੱਜ ਤੱਕ। ਤਾਂ ਹੁਣ ਉਹ ਕਹਿਣ ਲੱਗੀ ਸੱਸ ਉਹਦੀ, ਕਹਿੰਦੀ ਧੀਏ ਮੈਂ ਝੂਠ ਨਹੀਂ ਬੋਲਦੀ, ਉਹ ਤਾਂ ਦਾਰੂ ਪੀਂਦਾ ਬਾਹਲੀ, ਚਿੱਟਾ ਫੇਰ ਵੀ ਨਹੀਂ ਦੱਸਿਆ। ਕਹਿੰਦੀ ਦਾਰੂ ਬਾਹਲੀ ਪੀਂਦਾ। ਕਹਿੰਦੀ ਇਹਨਾਂ ਦੀ ਆਪਦੀ ਮੁੰਡਿਆਂ ਦੀ ਢਾਣੀ ਬਣੀ ਹੈ, ਕਹਿੰਦੀ ਉਹ ਪੀਂਦੇ ਨੇ, ਇਹ ਪੀਂਦਾ। ਕਹਿੰਦੀ ਫਿਰ ਉਹ ਕਹਿੰਦੀ ਤੁਸੀਂ ਜੇ ਤੁਹਾਨੂੰ ਪਤਾ ਤੀ ਵੀ ਮੈਨੂੰ ਕਿਉਂ ਡੋਬਿਆ, ਕੁੜੀ ਕਹਿੰਦੀ। ਉਹ ਕਹਿੰਦੀ ਅਸੀਂ ਤਾਂ ਪੁੱਤ ਤੇਰਾ ਤਾਂ ਵਿਆਹ ਕਰਿਆ ਵੀ ਤੂੰ ਸਿਆਣੀ ਐ, ਵੀ ਸਾਥੋਂ ਤਾਂ ਹਟਿਆ ਨਹੀਂ, ਖਬਰ ਹੈ ਤੈਥੋਂ ਹਟ ਜੇ ਸੁਧਰ ਜੇ ਇਹ। ਕਹਿੰਦੀ ਅਸੀਂ ਤਾਂ ਵਿਆਹ ਕਰਤਾ ਵੀ ਕੀ ਪਤਾ ਵਿਆਹ ਕਰਾ ਕੇ ਸੁਧਰ ਜੇ। ਹੁਣ ਜੀ ਉਹ ਕੁੜੀ ਚੁੱਪ ਕਰ ਜਾਂਦੀ ਹੈ ਵੀ ਹੁਣ ਕੀ ਬਣਦਾ, ਵਿਆਹ ਤਾਂ ਹੋ ਗਿਆ। ਤਾਂ ਕੁਛ ਦਿਨ ਫੇਰ ਲੰਘਦੇ ਨੇ, ਪੰਜ ਚਾਰ ਦਿਨ ਲੰਘਦੇ ਨੇ, ਤਾਂ ਰਾਤ ਨੂੰ ਉਹ ਸਾਰੀ ਰਾਤ ਨਹੀਂ ਆਉਂਦਾ ਮੁੰਡਾ ਘਰੇ। ਕੁੜੀ ਵਿਚਾਰੀ ਬਹਿ ਕੇ ਰਾਤ ਕੱਟਦੀ ਹੈ ਵੀ ਹੁਣ ਆਇਆ ਹੁਣ ਆਇਆ। ਤੜਕੇ ਨੂੰ ਜਦੋਂ ਉੱਠਦੀ ਹੈ ਤਾਂ ਆਪਦੀ ਸੱਸ ਕੋਲ ਜਾਂਦੀ ਹੈ, ਕਹਿੰਦੀ ਬੇਬੇ ਤੇਰਾ ਪੁੱਤ ਰਾਤ ਸਾਰੀ ਰਾਤ ਨਹੀਂ ਆਇਆ। ਉਹ ਕਹਿੰਦੀ ਅੱਛਾ, ਤੈਂ ਮੈਨੂੰ ਪਹਿਲਾਂ ਕਿਉਂ ਨਾ ਦੱਸਿਆ, ਰਾਤ ਕਿਉਂ ਨਾ ਦੱਸਿਆ? ਉਹ ਕਹਿੰਦੀ ਮੈਂ ਤਾਂ ਐਂ ਬੈਠ ਕੇ ਰਾਤ ਕੱਢ ਲਈ ਵੀ ਹੁਣ ਆਇਆ ਹੁਣ ਆਇਆ, ਵੀ ਕੀ ਪਤਾ ਤੀ ਵੀ ਆਊਗਾ ਹੀ ਨਹੀਂ। ਤਾਂ ਹੁਣ ਚੰਦ ਸਿਉਂ ਖੇਤ ਵਗ ਜਾਂਦਾ, ਮੂੰਹ ਨੇਰੇ ਹਲ ਜੋੜਦਾ, ਉਹਨੂੰ ਫੋਨ ਕਰਦੀ ਹੈ।
ਫੋਨ ਕਰਦੀ ਹੈ ਜਦੋਂ ਤਾਂ ਕਹਿੰਦੀ ਵੀ ਛੇਤੀ ਘਰ ਨੂੰ ਆ ਜਾ, ਆਪਣਾ ਤਾਂ ਮੁੰਡਾ ਰਾਤ ਸਾਰੀ ਰਾਤ ਨਹੀਂ ਘਰੇ ਆਇਆ। ਤਾਂ ਉਹ ਵੀ ਸਮਝ ਜਾਂਦਾ ਵੀ ਇਹ ਤਾਂ ਹੋ ਗਈ ਉਹੀ ਗੱਲ, ਜਿਹੜਾ ਸਾਰੀ ਰਾਤ ਤੱਕ ਅੱਗੇ ਕਦੇ ਲਾਈ ਨਹੀਂ ਉਹਨੇ ਬਾਹਰ। ਉਹ ਹੁਣ ਕੀ ਕਰਦੇ ਨੇ, ਉਹ ਘਰੇ ਆਉਂਦਾ, ਉਹਦੇ ਦੋਸਤਾਂ ਨੂੰ ਫੋਨ ਮਾਰਦਾ। ਫੋਨ ਕਰਦਾ ਜਦੋਂ ਤਾਂ ਇੱਕ ਮੁੰਡਾ ਕੋਈ ਫੋਨ 'ਤੇ ਦੱਸ ਦਿੰਦਾ ਵੀ ਭਲਾ ਤੁਸੀਂ ਫਲਾਨੇ ਥਾਵੇਂ ਦੇਖ ਕੇ ਆਓ। ਤਾਂ ਜਦੋਂ ਚੰਦ ਸਿਉਂ ਉੱਥੇ ਜਾਂਦਾ, ਮੁੰਡਾ ਡਿੱਗਿਆ ਪਿਆ ਹੁੰਦਾ, ਬਾਂਹ ਦੇ ਵਿੱਚ ਉਹਦੇ ਸਰਿੰਜ ਲੱਗੀ ਹੁੰਦੀ ਹੈ, ਉਵੇਂ ਹੀ ਸਰਿੰਜ ਟੀਕਾ ਲਾਉਣ ਲੱਗਿਆ, ਵਿੱਚ ਹੀ ਸਰਿੰਜ ਬਾਂਹ ਦੇ, ਤਾਂ ਮੁੰਡੇ ਦੀ ਉੱਥੇ ਮੌਤ ਹੋ ਜਾਂਦੀ ਹੈ ਜ਼ਿਆਦਾ ਓਵਰਡੋਜ਼ ਨਾਲ। ਹੁਣ ਚੰਦ ਸਿਉਂ ਹੋਰ ਫੋਨ ਮਾਰਦਾ ਦੋ ਚਾਰ ਬੰਦਿਆਂ ਨੂੰ, ਮੁੰਡੇ ਨੂੰ ਘਰੇ ਲਿਜਾਂਦੇ ਨੇ ਚੱਕ ਕੇ। ਚਲੋ ਰੋਣ ਪਿੱਟਣ ਪੈ ਜਾਂਦਾ, ਪੈਣਾ ਹੀ ਹੈ, ਕੱਲਾ ਕੱਲਾ ਗੱਭਰੂ ਪੁੱਤ ਹੈ, ਚਾਹੇ ਨਸ਼ਿਆਂ 'ਚ ਹੀ ਸੀਗਾ, ਜਿਹਦਾ ਕੱਲਾ ਕਲਾਪਾ ਮੁੱਕਦਾ ਉਸੇ ਨੂੰ, ਜਿਹਨੂੰ ਲੱਗਦੀ ਹੈ ਨਾ ਉਸੇ ਨੂੰ ਪਤਾ ਹੁੰਦਾ। ਤਾਂ ਹੁਣ ਕੁੜੀ ਨੂੰ ਲੱਗ ਗਿਆ ਪਤਾ ਵੀ ਇਹ ਤਾਂ ਚਿੱਟਾ ਚੁੱਟਾ ਲਾਉਂਦਾ, ਵੀ ਮੇਰੀ ਸੱਸ ਤਾਂ ਸ਼ਰਾਬ ਹੀ ਦੱਸਦੀ ਤੀ ਮੈਨੂੰ। ਚਲੋ ਕੁੜੀ ਦੇ ਆਏ ਜਦੋਂ ਮਾਂ ਪਿਓ, ਉਹ ਆ ਕੇ ਕਹਿਣ ਲੱਗੇ ਵੀ ਜਦੋਂ ਇਹ ਨਸ਼ੇ ਕਰਦਾ ਤੀ ਤਾਂ ਸਾਨੂੰ ਕਿਉਂ ਨਾ ਦੱਸਿਆ, ਵੀ ਤਾਂ ਹੀ ਇਹਨਾਂ ਨੇ ਆਪਣਾ ਰਿਸ਼ਤਾ ਲਿਆ, ਮੁੰਡਾ ਤਾਂ ਇਹਨਾਂ ਦਾ ਵਿਗੜਿਆ ਹੋਇਆ ਤੀ। ਉਹ ਕਹਿੰਦੀ ਵੀ ਆਪਦੇ ਬਾਪ ਨੂੰ ਕੁੜੀ ਕਹਿੰਦੀ, ਬਾਪੂ ਹੁਣ ਵਿਆਹ ਤਾਂ ਹੋ ਹੀ ਗਿਆ ਤੀ, ਕਹਿੰਦੀ ਮੈਂ ਤੁਹਾਨੂੰ ਕੀ ਦੱਸਦੀ, ਵੀ ਜੇ ਤੁਸੀਂ ਮੈਂ ਮੇਰਾ ਹੁਣ ਮੈਨੂੰ ਆਹੀ ਕਰਦੇ ਵੀ ਮੈਨੂੰ ਉੱਥੇ ਲਿਜਾ ਕੇ ਬਿਠਾ ਲੈਂਦੇ, ਛੱਡ ਛਡਾਈ ਕਰਾ ਲੈਂਦੇ। ਫੇਰ ਕਹਿੰਦੀ ਮੇਰੀਆਂ ਮਗਰ ਦੋ ਭੈਣਾਂ ਹੋਰ ਬੈਠੀਆਂ ਨੇ, ਵੀ ਉਹਨਾਂ ਦਾ ਰਿਸ਼ਤਾ ਖਬਰ ਨਹੀਂ ਕੀ ਬਣਦਾ, ਵੀ ਮੈਂ ਤਾਂ ਇਸੇ ਸ਼ਰਮ ਨੂੰ ਵੀ ਮੇਰੀਆਂ ਭੈਣਾਂ ਦਾ ਰਿਸ਼ਤਾ ਹੋ ਜੇ, ਵੀ ਮੈਂ ਔਖ ਸੌਖ ਕੱਟ ਲੂੰਗੀ। ਤਾਂ ਹੁਣ ਉਹ ਜਦੋਂ ਭੋਗ ਪੈਂਦਾ, ਉਹਦੇ ਮਾਂ ਪਿਓ ਕਹਿਣ ਲੱਗੇ ਚੰਦ ਸਿਉਂ ਨੂੰ ਵੀ ਭਾਈ ਹੁਣ ਸਾਡੀ ਧੀ ਦਾ ਤਾਂ ਉਰੇ ਕੁਛ ਨਹੀਂ ਹੈਗਾ, ਵੀ ਉਹਨੇ ਆਪਦੀ ਮਾਂ ਨੂੰ ਕੁੜੀ ਨੇ ਸਾਰਾ ਕੁਛ ਦੱਸਤਾ ਵੀ ਮੈਂ ਤਾਂ ਜਿਹੀ ਜਿਹੀ ਆਈ ਤੀ ਉਹੀ ਜਿਹੀ ਹੋਈ ਹਾਂ, ਕੁਮਾਰੀ ਹੋਈ ਹਾਂ ਮੈਂ ਤਾਂ। ਤਾਂ ਹੁਣ ਉਹਨਾਂ ਨੂੰ ਹੋਰ ਹੁੰਦਾ ਵੀ ਇਹ ਤਾਂ ਕੁਮਾਰੀਆਂ ਵਰਗੀ ਹੈ ਸਾਡੀ ਧੀ, ਤਾਂ ਵੀ ਅਸੀਂ ਇਹਨੂੰ ਲੈ ਕੇ ਜਾਈਏ, ਵਿਆਹ ਦਾਂਗੇ ਕਿਤੇ ਹੋਰ। ਤਾਂ ਚੰਦ ਸਿਉਂ ਕਹਿਣ ਲੱਗਿਆ, ਹੱਥ ਬੰਨ੍ਹ ਕੇ ਕਹਿੰਦਾ ਵੀ ਮੇਰੀ ਇੱਕ ਅਰਜ਼ ਸੁਣ ਲਓ, ਵੀ ਮੈਂ ਇਹਨੂੰ ਵਿਆਹ ਕੇ ਲੈ ਕੇ ਆਇਆ, ਵੀ ਮੈਂ ਤੋਰਨਾ ਨਹੀਂ ਚਾਹੁੰਦਾ ਇਹਨੂੰ, ਆਪਦੀ ਧੀ ਬਣਾ ਕੇ ਮੈਂ ਇਹਦਾ ਵਿਆਹ ਕਰੂੰਗਾ।
ਤਾਂ ਉਹਦੇ ਮਾਂ ਬਾਪ ਕਹਿੰਦੇ ਕੁੜੀ ਨੂੰ ਵੀ ਤੂੰ ਚੱਲ ਭਾਈ ਸਾਡੇ ਨਾਲ ਚੱਲ। ਉਹ ਕਹਿੰਦੀ ਵੀ ਮੈਂ ਨਹੀਂ ਜਾਂਦੀ ਤੁਹਾਡੇ ਨਾਲ। ਕਹਿੰਦੀ ਇਹਨਾਂ ਦਾ ਪੁੱਤ ਤਾਂ ਮੁੱਕ ਗਿਆ, ਜੇ ਮੈਂ ਵੀ ਵਾਗੀ ਕਹਿੰਦੀ ਇਹਨੇ ਦੋ ਜਾਣੇ ਰਹਿ ਜਾਣਗੇ ਤਾਂ ਅੰਦਰ ਹੀ ਮਰ ਜਾਣਗੇ ਰੋ ਰੋ ਕੇ, ਵੀ ਮੈਂ ਨਹੀਂ ਹੁਣ ਜਾਂਦੀ ਹਾਂ। ਤਾਂ ਉਹ ਬਹੁਤ ਜ਼ੋਰ ਲਾਉਂਦੇ ਨੇ, ਰਿਸ਼ਤੇਦਾਰ ਵੀ ਜ਼ੋਰ ਲਾਉਂਦੇ ਨੇ, ਇੱਧਰੋਂ ਵੀ ਜ਼ੋਰ ਲਾਉਂਦੇ ਨੇ ਜਿਨ੍ਹਾਂ ਨੇ ਰਿਸ਼ਤਾ ਕਰਾਇਆ ਤੀ ਚੰਦ ਸਿੰਘ ਦੇ ਸਾਲੇ ਅਤੇ ਸਾਲੇਹਾਰ ਨੇ। ਉਹ ਵੀ ਕਹਿੰਦੇ ਨੇ ਕੁੜੀ ਨੂੰ ਵੀ ਭਾਈ ਅਸੀਂ ਤਾਂ ਤੇਰੇ ਦੇਣਦਾਰ ਹਾਂ, ਕਿਉਂ ਅਸੀਂ ਰਿਸ਼ਤਾ ਕਰਾਇਆ ਇਹੋ ਜਿਹੇ ਮੁੰਡੇ ਨੂੰ, ਸਾਰਾ ਕੁਛ ਪਤਾ ਹੁੰਦੇ ਸੁੰਦੇ ਵੀ, ਪਰ ਅਸੀਂ ਹੁਣ ਤੈਨੂੰ ਕਹਿੰਦੇ ਹਾਂ ਵੀ ਤੂੰ ਵਗ ਜਾ, ਤੇਰਾ ਹੋਰ ਵਿਆਹ ਹੋ ਜੂ ਕਿਤੇ। ਉਹ ਕਹਿੰਦੀ ਹੁਣ ਤਾਂ ਮੈਂ ਜਮੀ ਨਹੀਂ ਜਾ ਸਕਦੀ ਇਹਨਾਂ ਨੂੰ ਇਕੱਲਿਆਂ ਨੂੰ ਛੱਡ ਕੇ। ਕਹਿੰਦੀ ਜੀ ਵੀ ਤੁਸੀਂ ਸਾਰੇ ਕਹਿੰਦੇ ਹੋ ਵੀ ਜਿੱਥੇ ਕੁੜੀ ਦੀ ਡੋਲੀ ਆਵੇ ਤਾਂ ਉੱਥੋਂ ਹੀ ਅਰਥੀ ਨਿਕਲਦੀ ਹੁੰਦੀ ਹੈ, ਇਸ ਲਈ ਕਹਿੰਦੀ ਮੈਂ ਤਾਂ ਹੁਣ ਇੱਥੇ ਹੀ ਰਹੂੰਗੀ, ਇੱਥੋਂ ਹੀ ਮੇਰੀ ਅਰਥੀ ਨਿਕਲੂਗੀ। ਜਦੋਂ ਭਾਈ ਉਹ ਕੁੜੀ ਮੰਨਦੀ ਨਹੀਂ ਤਾਂ ਮੁੜ ਜਾਂਦੇ ਨੇ ਉਹਦੇ ਪੇਕੇ ਵੀ ਵਗ ਜਾਂਦੇ ਨੇ ਸਭ ਆਪੋ ਆਪਦੇ ਘਰਾਂ ਨੂੰ। ਤਾਂ ਹੁਣ ਇੱਧਰੋਂ ਜਦੋਂ ਲੰਘ ਜਾਂਦੇ ਨੇ ਦੋ ਢਾਈ ਮਹੀਨੇ, ਤਾਂ ਹੁਣ ਉਹ ਬਿਠਾ ਕੇ ਕੁੜੀ ਨੂੰ ਚੰਦ ਸਿਉਂ ਅਤੇ ਉਹਦੇ ਘਰ ਵਾਲੀ ਗੱਲ ਕਰਦੇ ਨੇ ਵੀ ਧੀਏ ਤੇਰਾ ਟਾਈਮ ਕਿਵੇਂ ਨਿਕਲੂਗਾ। ਉਹ ਕਹਿੰਦਾ ਵੀ ਮੈਂ ਪੁੱਤ ਤੀਹ ਦੇ ਤੀਹ ਕਿੱਲੇ ਤੇਰੇ ਨਾਂ ਕਰਾਊਂਗਾ, ਆਹ ਕੋਠੀ ਹੈ ਇਹ ਤੇਰੇ ਨਾਂ ਲਵਾਊਂਗਾ, ਵੀ ਮੇਰੀ ਤਾਂ ਹੁਣ ਤੂੰ ਹੀ ਮੇਰੀ ਧੀ ਹੈ, ਨੂੰਹ ਨਹੀਂ, ਨੂੰਹ ਤਾਂ ਅਸੀਂ ਪਹਿਲਾਂ ਵੀ ਨਹੀਂ ਬਣਾ ਕੇ ਲਿਆਂਦੀ ਤੀ, ਹੁਣ ਤਾਂ ਤੂੰ ਜਮਾਂ ਹੀ ਮੇਰੀ ਧੀ ਹੈ ਜਦੋਂ ਮੇਰਾ ਪੁੱਤ ਹੀ ਮੁੱਕ ਗਿਆ, ਅਤੇ ਵੀ ਮੈਂ ਚਾਹੁੰਦਾ ਮੈਂ ਤੇਰਾ ਵਿਆਹ ਕਰਦਾ। ਤਾਂ ਕੁੜੀ ਸੋਚ ਕੇ ਕਹਿਣ ਲੱਗੀ ਵੀ ਮੈਂ ਤੁਹਾਨੂੰ ਬਾਪੂ ਜੀ ਇਹ ਕਹਿੰਦੀ ਹਾਂ ਵੀ ਤੁਸੀਂ ਜਿਹਦੇ ਦੋ ਮੁੰਡੇ ਹੋਣ ਨਾ ਉਹ ਰਿਸ਼ਤਾ ਭਾਲਿਓ। ਚਲੋ ਜੀ ਉਹ ਫੇਰ ਦੱਸ ਪੁੱਛ ਪਾਉਂਦਾ ਇੱਧਰੋਂ ਉੱਧਰੋਂ, ਤਾਂ ਉਹ ਸੋਚਦਾ ਵੀ ਹੁਣ ਮੈਂ ਗਰੀਬ ਘਰ ਦਾ ਮੁੰਡਾ ਲਊਂਗਾ, ਵੀ ਮੇਰੇ ਤੀਹ ਕਿੱਲੇ ਬਹੁਤ ਜ਼ਿਆਦਾ ਜ਼ਮੀਨ ਆ, ਵੀ ਮੈਂ ਤਾਂ ਗਰੀਬ ਘਰ ਦਾ ਮੁੰਡਾ ਲਊਂਗਾ, ਮੇਰੀ ਕੁੜੀ ਨੂੰ ਤੰਗ ਨਹੀਂ ਕਰਨਗੇ ਉਹ। ਤਾਂ ਹੁਣ ਭਾਈ ਉਹ ਦੋ ਮੁੰਡਿਆਂ ਦੀ ਦੱਸ ਪੈ ਜਾਂਦੀ ਹੈ, ਇੱਕੋ ਹੀ ਘਰੇ ਦੋ ਪੁੱਤ ਹੁੰਦੇ ਨੇ ਜਿਨ੍ਹਾਂ ਦੇ। ਜਦੋਂ ਉਹ ਆਪਦੇ ਸਾਲੇ ਨੂੰ ਨਾਲ ਲਿਜਾਂਦਾ, ਨਾਲੇ ਉਹ ਕੁੜੀ ਦੇ ਪਿਓ ਨੂੰ ਨਾਲ ਲੈ ਕੇ ਜਾਂਦਾ। ਚੰਦ ਸਿਉਂ ਮੁੰਡਾ ਦੇਖ ਕੇ, ਪੜ੍ਹਿਆ ਲਿਖਿਆ ਮੁੰਡਾ ਹੁੰਦਾ, ਨੌਕਰੀ ਕਰਦਾ ਹੁੰਦਾ, ਦੋ ਭਾਈ ਹੁੰਦੇ ਨੇ, ਜ਼ਮੀਨ ਉਹਨਾਂ ਦੇ ਤਿੰਨ ਕੁ ਕਿੱਲੇ ਹੁੰਦੀ ਹੈ। ਤਾਂ ਉਹਨਾਂ ਦੇ ਪਸੰਦ ਆ ਜਾਂਦਾ ਵੀ ਕੋਈ ਨਸ਼ਾ ਪੱਤਾ ਨਹੀਂ ਮੁੰਡਾ ਕਰਦਾ, ਮੁੰਡਾ ਬਹੁਤ ਸਮਝਦਾਰ ਹੈ।
ਤਾਂ ਪਸੰਦ ਆਉਂਦਾ, ਚਲੋ ਜੀ ਉਹ ਰਿਸ਼ਤਾ ਕਰ ਦਿੰਦੇ ਨੇ, ਵਿਆਹ ਹੋ ਜਾਂਦਾ। ਹੁਣ ਚੰਦ ਸਿਉਂ ਉਹਦਾ ਵਿਆਹ ਕਰਦਾ ਧੀ ਬਣਾ ਕੇ, ਤਾਂ ਉਦੋਂ ਤਾਂ ਕੁੜੀ ਵਿਆਹ ਕੇ ਚਲੀ ਜਾਂਦੀ ਹੈ ਆਪਦੇ ਸਹੁਰੀ। ਫਿਰ ਉਹ ਦਸ ਕੁ ਦਿਨਾਂ ਬਾਅਦ ਆਪਦੇ ਘਰ ਵਾਲੇ ਨੂੰ ਨਾਲ ਲੈ ਕੇ ਉਹਨਾਂ ਨੂੰ ਕਿਹਾ ਆਉਂਦੀ ਆ ਉੱਥੇ ਆਪਦੇ ਸੱਸ ਸਹੁਰੇ ਨੂੰ ਵੀ ਦੇਖੋ ਤੁਹਾਡੇ ਕੋਲ ਤਾਂ ਹੈਗਾ ਹੋਰ ਪੁੱਤ, ਇਹਨੂੰ ਵਿਆਹ ਲਓਗੇ ਤੁਹਾਡੇ ਫੇਰ ਨੂੰਹ ਘਰੇ ਆ ਜੂਗੀ, ਵੀ ਉਹਨਾਂ ਦਾ ਕੋਈ ਨਹੀਂ ਹੈਗਾ, ਵੀ ਮੈਂ ਅਸੀਂ ਉੱਥੇ ਰਹਿਣਾ ਚਾਹੁੰਦੇ ਹਾਂ, ਵੀ ਤਾਂ ਹੀ ਮੈਂ ਕਿਹਾ ਤੀ ਮੇਰੇ ਸਹੁਰੇ ਨੂੰ, ਬਾਪੂ ਜੀ ਨੂੰ, ਵੀ ਦੋ ਮੁੰਡੇ ਹੋਣ ਜਿਨ੍ਹਾਂ ਦੇ ਉਹ ਭਾਲਿਓ ਤਾਂ ਕਿ ਇੱਕ ਸਹੁਰੀ ਰਹਿ ਸਕੇ। ਤਾਂ ਭਾਈ ਹੁਣ ਉਹਨਾਂ ਨੂੰ ਤਾਂ ਹੋਰ ਕੀ ਚਾਹੀਦਾ ਤੀ, ਉਹਨਾਂ ਦਾ ਤਾਂ ਹੈ ਹੀ ਤਿੰਨ ਤਿੰਨ ਕੁ ਕਿੱਲੇ ਤੀ, ਡੇਢ ਡੇਢ ਕਿੱਲਾ ਜ਼ਮੀਨ ਆਉਂਦੀ ਤੀ ਪੁੱਤਾਂ ਨੂੰ ਦੋਹਾਂ ਨੂੰ। ਤਾਂ ਉਹ ਤਾਂ ਕਹਿੰਦੇ ਵੀ ਠੀਕ ਹੈ ਪੁੱਤ, ਜਿਵੇਂ ਤੁਹਾਡੀ ਮਰਜ਼ੀ ਹੈ ਕਰ ਲਓ, ਅਸੀਂ ਤਾਂ ਤੁਹਾਡੇ ਨਾਲ ਆ, ਖੁਸ਼ ਹਾਂ ਅਸੀਂ। ਹੁਣ ਜੀ ਉਹ ਕੁੜੀ ਮੁੰਡੇ ਨੂੰ ਲੈ ਕੇ ਉੱਥੋਂ ਇੱਥੇ ਆ ਜਾਂਦੀ ਹੈ। ਆ ਕੇ ਜਦੋਂ ਕਈ ਦਿਨ ਰਹਿੰਦੇ ਨੇ, ਉਹ ਫਿਰ ਉਹਦੇ ਚੰਦ ਸਿਉਂ ਅਤੇ ਉਹਦੇ ਘਰ ਵਾਲੀ ਕਹਿੰਦੇ ਨੇ ਵੀ ਧੀਏ ਵੀ ਤੈਂ ਜਾਣਾ ਨਹੀਂ ਸਹੁਰੀ? ਉਹ ਕਹਿੰਦੀ ਮੈਨੂੰ ਕੋਈ ਗੱਲ ਨਾ ਕਹੋ, ਬਹੁਤ ਮੈਂ ਤੁਹਾਡੀਆਂ ਮੰਨ ਲਈਆਂ ਹੁਣ ਥਾਈਂ, ਹੁਣ ਤੁਹਾਨੂੰ ਮੇਰੀਆਂ ਮੰਨਣੀਆਂ ਪੈਣਗੀਆਂ, ਵੀ ਮੈਂ ਇਹਨੂੰ ਲੈ ਕੇ ਆਈ ਹਾਂ, ਹੁਣ ਮੈਂ ਤੁਹਾਡੀ ਧੀ ਹਾਂ, ਇਹਨੂੰ ਆਪਦਾ ਜਮਾਈ ਬਣਾ ਕੇ ਰੱਖੋ, ਅਸੀਂ ਤਾਂ ਉਰੇ ਰਹਾਂਗੇ ਤੁਹਾਡੇ ਕੋਲ। ਚਲੋ ਜੀ ਹੁਣ ਉਹ ਵੀ ਮੰਨ ਜਾਂਦੇ ਨੇ ਫਿਰ, ਕਿਉਂ ਉਹ ਵੀ ਇਕੱਲੇ ਰਹੇ ਹੁੰਦੇ ਨੇ ਵਿਚਾਰੇ ਦੋਵੇਂ ਮੀਆਂ ਬੀਵੀ। ਤਾਂ ਉਹ ਕਹਿੰਦੇ ਵੀ ਚਲੋ ਠੀਕ ਹੈ। ਉਹ ਕਹਿੰਦੀ ਮੈਂ ਬਾਪੂ ਜੀ ਤੁਹਾਨੂੰ ਤਾਂ ਹੀ ਕਿਹਾ ਸੀ ਵੀ ਦੋ ਪੁੱਤ ਭਾਲਿਓ ਜਿਨ੍ਹਾਂ ਦੇ ਦੋ ਹੋਣ, ਵੀ ਇੱਕ ਫਿਰ ਇੱਥੇ ਰੱਖਾਂਗੇ, ਇੱਕ ਅਗਲੇ ਦੇ ਘਰੇ ਰਹਿ ਜੂ। ਹੁਣ ਉਹ ਸਮਝ ਜਾਂਦੇ ਨੇ ਵੀ ਕੁੜੀ ਕਿੰਨੀ ਸਿਆਣੀ ਆ, ਦੇਖ ਵੀ ਇਹਨੇ ਦੋਹਾਂ ਪਾਸਿਆਂ ਦਾ ਸੋਚਿਆ, ਨਾਲੇ ਉਹਨਾਂ ਦਾ ਸੋਚਿਆ ਵੀ ਦੋ ਮੁੰਡਿਆਂ ਵਾਲਾ ਭਾਲਿਓ ਰਿਸ਼ਤਾ। ਤਾਂ ਹੁਣ ਉਹ ਕੁੜੀ ਨੂੰ ਅਤੇ ਉਹਨੂੰ ਮੁੰਡੇ ਨੂੰ ਜਮਾਈ ਬਣਾ ਕੇ ਰੱਖਦੇ ਨੇ ਘਰੇ। ਜਿੰਨੀ ਤੀਹ ਦੇ ਤੀਹ ਕਿੱਲੇ ਅਤੇ ਕੋਠੀ ਉਹ ਵਸੀਅਤ ਕਰਾ ਦਿੰਦਾ ਵੀ ਮੇਰੇ ਬਾਅਦ ਇਹ ਸਾਰਾ ਕੁਛ ਇਸ ਕੁੜੀ ਦਾ। ਹੁਣ ਉਹ ਉਹਨਾਂ ਦੀ ਸੇਵਾ ਕਰਦੀ ਹੈ। ਤਾਂ ਉਹ ਮੁੰਡਾ ਵੀ ਬਹੁਤ ਸਮਝਦਾਰ ਹੈ, ਉਹ ਨੌਕਰੀ ਵੀ ਕਰਦਾ, ਖੇਤੀ ਵੀ ਕਰਾਉਂਦਾ ਨਾਲ ਆਪਦੇ, ਅਤੇ ਸਾਰਾ ਖੇਤ ਬੰਨੇ ਦਾ ਹਿਸਾਬ ਕਿਤਾਬ ਲੈਂਦਾ। ਤਾਂ ਇੰਨੇ ਜਦੋਂ ਸਾਲ ਕੁ ਜਿਹਾ ਲੰਘਦਾ, ਉਹਨਾਂ ਦੇ ਘਰੇ ਫੇਰ ਪੁੱਤ ਜਨਮ ਲੈਂਦਾ। ਤਾਂ ਹੁਣ ਉਹਨਾਂ ਦੇ ਘਰੇ ਜਿਹੜੇ ਜ਼ਿਆਦੇ ਰੋਣ ਪਿੱਟਣ ਪਿਆ ਹੋਇਆ ਤੀ, ਖੁਸ਼ੀਆਂ ਹੋ ਗਈਆਂ। ਕਿਉਂ ਬੱਚੇ ਦੇ ਉਹ ਗੱਲ ਤਾਂ ਭੁੱਲਦੀ ਨਹੀਂ ਹੁੰਦੀ ਮਾਂ ਪਿਓ ਦੇ ਆਪਦੇ ਪੁੱਤ ਵਾਲੀ, ਪਰ ਹੁਣ ਬੱਚੇ ਦੇ ਆਉਣ ਨਾਲ ਫਰਕ ਪੈਂਦਾ ਥੋੜ੍ਹਾ ਬਾਹਲਾ। ਹੁਣ ਉਹਨਾਂ ਦੇ ਘਰੇ ਫੇਰ ਖੁਸ਼ੀਆਂ ਨੇ। ਕਈ ਵਾਰੀ ਰੱਬ ਪਤਾ ਨਹੀਂ ਕਿੱਥੋਂ ਤੋਂ ਕਿੱਧਰ ਨੂੰ ਕਹਾਣੀ ਮੋੜ ਦਿੰਦਾ। ਇਹ ਜ਼ਿੰਦਗੀ ਹੈ, ਜ਼ਿੰਦਗੀ ਦਾ ਪਤਾ ਨਹੀਂ ਲੱਗਦਾ ਕਿਹੋ ਜਿਹਾ ਮੋੜ, ਕਿਹੜੇ ਮੋੜ 'ਤੇ ਜਾ ਕੇ ਕੀ ਹਾਦਸਾ ਹੋ ਜੇ। ਸੋ ਕੀ ਨੇ ਤੁਹਾਡੇ ਵਿਚਾਰ ਇਸ ਕਹਾਣੀ ਬਾਰੇ ਜ਼ਰੂਰ ਦੱਸਿਆ ਕਰੋ। ਮਿਲਾਂਗੇ ਫਿਰ ਇੱਕ ਹੋਰ ਕਹਾਣੀ ਨਾਲ। ਧੰਨਵਾਦ ਜੀ।